ਇਸ ਬੱਚੀ ਦਾ ਇੱਕ ਵਾਰੀ ਤੁਸੀਂ ਆਹ ਗੀਤ ਜ਼ਰੂਰ ਸੁਣੋ, ਤੁਸੀਂ ਵੀ ਰੋਣ ਲੱਗ ਪਓਗੇ, ਤੁਹਾਡੀਆਂ ਅੱਖਾਂ ਵੀ ਭਰ ਆਉਣਗੀਆਂ। ਅੱਜ ਜਦੋਂ ਅਸੀਂ ਦੋਸਤ ਬੈਠੇ ਸੀ ਤੇ ਸਾਡੇ ਦੋਸਤਾਂ ਵਿੱਚੋਂ ਇੱਕ ਦੋਸਤ ਹੈ ਜਿਹਦੇ ਘਰ ਔਲਾਦ ਨਹੀਂ ਹੈਗੀ, ਉਹ ਰੱਬ ਅਗਾੜੀ ਅਰਦਾਸ ਕਰਨ ਲੱਗਾ, ਰੱਬਾ ਮੈਨੂੰ ਧੀ ਹੀ ਦੇ ਦੇ, ਬਹੁਤ ਯਾਰ ਮਨ ਭਰਦਾ। ਤੁਸੀਂ ਇੱਕ ਵਾਰੀ ਇਹ ਗਾਣਾ ਜ਼ਰੂਰ ਸੁਣੋ ਇਸ ਲੜਕੀ ਦੀ ਆਵਾਜ਼ 'ਚ।
ਤੀਜੇ ਮਹੀਨੇ ਹੀ ਮੌਤ ਮੇਰੀ ਦੇ ਹੋ ਜਾਣ ਹੁਕਮ ਨੀ ਜਾਰੀ। ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋਹ ਲੈਂਦੇ ਵਾਰੋ ਵਾਰੀ। ਕੁੱਖ ਦੇ ਵਿੱਚ ਮਾਰ ਮੁਕਾਉਂਦਾ ਮੈਨੂੰ ਇੱਕ ਡਾਕਟਰ ਮਾਂ। ਕੁੱਖ ਦੇ ਵਿੱਚ ਮਾਰ ਮੁਕਾਉਂਦਾ ਮੈਨੂੰ ਇੱਕ ਡਾਕਟਰ ਮਾਂ। ਦੋ ਘੜੀਆਂ ਰੋਣ ਦਿੰਦਾ ਨਹੀਂ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਜਿਸ ਧੀ ਨੂੰ ਨਾਨਕ ਜੀ ਜੱਗ ਦੀ ਜਨਨੀ ਆਖ ਸੁਣਾ ਗਏ, ਹੁਣ ਕਿਉਂ ਉਸ ਧੀ ਦੇ ਜੰਮਣ ਤੇ ਘਰ ਘਰ ਮਾਤਮ ਛਾ ਗਏ। ਜਿਹਦੇ ਘਰ ਤਿੰਨ ਚਾਰ ਧੀਆਂ, ਜਿਹਦੇ ਘਰ ਤਿੰਨ ਚਾਰ ਧੀਆਂ, ਉਹਦੇ ਕੋਈ ਪੁੱਤ ਨੂੰ ਧੀ ਆਪਣੀ ਉਹ ਵਿਆਹੁਣ ਦਿੰਦਾ ਨਹੀਂ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓਂ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨਹੀਂ।